ਤੇ ਕੀ ਪ੍ਰੋਬਲਮ ਕੀ ਆਈ ਸੀ?
ਪੱਥਰੀ ਦੀ।
ਤੇ ਕਿੰਨੀ ਐਮਐਲ ਦੀ ਪੱਥਰੀ ਸੀ ਤੁਹਾਡੀ?
ਜੀ ਹਿਸਾਬ ਨਾਲ ਜੀ 10 ਤੋਂ ਉੱਪਰ ਹੀ ਸੀ।
10 ਤੋਂ ਉੱਪਰ। ਕਿਹੜੀ ਜਗ੍ਹਾ ਸੀ?
ਮੇਰੇ ਨਾ ਬਾਥਰੂਮ ਵਾਲੀ ਪਾਸੇ।
ਨਾੜੀ। ਅੱਛਾ ਜੀ। ਤੇ ਉਸ ਤੋਂ ਬਾਅਦ ਜਦੋਂ ਤੁਹਾਨੂੰ ਦੱਸਿਆ ਗਿਆ ਵਾ ਤੁਹਾਨੂੰ ਉਰੇ ਆਉਣ ਲਈ ਤੇ ਤੁਸੀਂ ਆਪ ਆਏ ਹੋ?
ਜਦੋਂ ਮੈਂ ਆਪ ਆਇਆ ਜੀ।
ਆਪ ਆਏ ਹੋ।
ਆਪ ਆ ਕੇ ਜਦੋਂ ਇਹਨਾਂ ਨੂੰ ਦੱਸਿਆ ਵਾ, ਇਹਨਾਂ ਨੇ ਮੈਨੂੰ ਸਲਾਹ ਦਿੱਤੀ ਵੀ ਇਹ ਆਪਰੇਸ਼ਨ ਤੋਂ ਬਿਨਾਂ ਨਹੀਂ ਹੋਵੇਗਾ।
ਅੱਛਾ ਜੀ।
ਤੇ ਇਸ ਤੋਂ ਪਹਿਲਾਂ ਸਰ ਕਿਸੇ ਹੋਰ ਹਸਪੀਟਲ ਵੀ ਗਏ ਸੀ?
ਨਹੀਂ, ਇੱਥੇ ਜੀ।
ਇੱਥੇ। ਤੇ ਜਦੋਂ ਆਪਰੇਸ਼ਨ ਕੀਤਾ ਗਿਆ ਵਾ ਤੁਹਾਡਾ, ਦੂਰਬੀਨ ਨਾਲ ਕੀਤਾ ਗਿਆ ਤੇ ਕਿਸ ਤਰ੍ਹਾਂ ਕੀਤਾ ਗਿਆ ਵਾ? ਤੇ ਉਹਦੇ ਜਦੋਂ ਦੂਰਬੀਨ ਦਾ ਆਪਰੇਸ਼ਨ ਕੀਤਾ ਗਿਆ ਵਾ ਤੇ ਤੁਹਾਨੂੰ ਉਸ ਤੋਂ ਬਾਅਦ ਕਿੰਨਾ ਕੁ ਆਰਾਮ ਮਿਲਿਆ ਹੁਣ?
ਉਸ ਤੋਂ ਬਾਅਦ ਮੈਂ ਸਹੀ ਹਾਂ, ਮੈਨੂੰ ਕੋਈ ਪਰੇਸ਼ਾਨੀ ਨਹੀਂ।
ਕੋਈ ਪਰੇਸ਼ਾਨੀ ਨਹੀਂ ਹੈ।
ਆਪਰੇਸ਼ਨ ਹੋਏ ਨੂੰ ਹੁਣ ਕਿੰਨੇ ਦਿਨ ਹੋ ਗਏ?
ਮੇਰੀ ਜੀ ਤੀਜਾ ਦਿਨ ਹੋ ਚੁੱਕਾ।
ਤੀਸਰਾ ਦਿਨ ਹੋ ਗਿਆ। ਤੇ ਹੁਣ ਕੀ ਮਹਿਸੂਸ ਕਰ ਰਹੇ ਹੋ?
ਬਸ ਠੀਕ ਹੈ ਜੀ, ਨੋਰਮਲ।
ਨੋਰਮਲ ਤੇ ਛੁੱਟੀ?
ਮੈਂ ਛੁੱਟੀ ਮਿਲੀ।
ਕਿਸ ਤਰ੍ਹਾਂ ਦਾ ਇਹਨਾਂ ਦਾ ਨੇਚਰ ਰਿਹਾ ਵਾ ਕੰਮ ਕਰਨ ਦਾ ਜਾਂ?
ਵਧੀਆ ਜੀ, ਵਧੀਆ। ਐਨ ਪੁੱਛਦੇ ਰਿਸ਼ਤੇ ਨੇ ਬੰਦੇ ਨੂੰ, ਆ ਕੇ ਪੁੱਛਦੇ ਨੇ ਵੀ ਹਾਂ ਕੋਈ ਪ੍ਰੋਬਲਮ ਤਾਂ ਨਹੀਂ, ਮਿੰਟ ਮਿੰਟ ਬਾਅਦ ਗੇੜਾ ਮਾਰਦੇ ਨੇ।
ਜਿਵੇਂ ਰਾਤ ਨੂੰ ਕੋਈ ਦਿੱਕਤ ਹੁੰਦੀ ਸੀ ਜਾਂ ਦਰਦ ਹੁੰਦੀ ਸੀ ਜਾਂ ਕੁਛ?
ਉਹ ਸਾਹਮਣੇ ਮੈਡਮ ਬੈਠੇ ਹੁੰਦੇ ਨੇ, ਜਦੋਂ ਮਰਜ਼ੀ ਆਵਾਜ਼ ਮਾਰੋ, ਤੁਹਾਨੂੰ ਕੋਈ ਪ੍ਰੋਬਲਮ ਹੁੰਦੀ ਹੈ।
ਅੱਛਾ, ਵਧੀਆ ਹੋਇਆ ਜੋ ਵੀ ਹੋਇਆ। ਤੇ ਕੀ ਕਹਿਣਾ ਚਾਹੋਗੇ ਤੁਸੀਂ ਲੋਕਾਂ ਨੂੰ ਤੇ ਡਾਕਟਰ ਸਾਹਿਬ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵਧੀਆ ਡਾਕਟਰ, ਵਧੀਆ ਵਧੀਆ ਡਾਕਟਰ ਹੈ, ਵਧੀਆ ਹਸਪੀਟਲ ਹੈ, ਆਓ ਦਿਖਾਓ, ਜੇ ਕੋਈ ਪ੍ਰੋਬਲਮ ਆਉਂਦੀ ਆ ਕੇ ਮਿਲੋ, ਮਿਲਣ ਨਾਲ ਹੀ ਪਤਾ ਲੱਗਦਾ ਸੀ।
ਠੀਕ ਹੈ ਸਰ, thank you.
Okay.
ਮੇਰਾ ਨਾਮ ਗੰਗਾ।
ਤੇ ਮੈਮ, ਕਿਸ ਤਰ੍ਹਾਂ ਦਾ ਇਹਦਾ ਕਿੰਨਾ ਕੁ ਲੰਬਾ ਸਮਾਂ ਹੋ ਗਿਆ ਸੀ ਇਹਨਾਂ ਨੂੰ ਦਰਦ ਨਾਲ ਝੂਲਦੇ ਨੂੰ?
ਦਰਦ ਨਾਲ ਜੀ ਤਾਂ ਇਹਨਾਂ ਨੂੰ ਬਹੁਤ ਤਕਲੀਫ ਸੀਗੀ, ਪਹਿਲਾਂ ਵੀ ਹੈਗੀ ਸੀ ਪੱਥਰੀ ਦੀ। ਤੇ ਉਹ ਅਸੀਂ ਉੱਦਾਂ ਹੀ ਦਵਾਈਆਂ ਖਾ ਕੇ ਸੈੱਟ ਕਰਦੇ ਰਹਿੰਦੇ ਸੀ। ਫਿਰ ਆਹ ਜਿਹੜੀ ਹੁਣ ਤਕਲੀਫ ਹੋਈ ਸੀ ਇਹਨਾਂ ਨੂੰ ਤੇ ਉਹ ਪੱਥਰੀ ਫਸ ਗਈ ਸੀ ਇਹਨਾਂ ਦੀ ਨਾੜੀ 'ਚ, ਪਿਸ਼ਾਬ ਵਾਲੀ 'ਚ।
ਅੱਛਾ ਜੀ।
ਫਿਰ ਅਸੀਂ ਡਾਕਟਰ ਸਾਹਿਬ ਕੋਲ ਆਏ, ਇਹਨਾਂ ਨੇ ਉਹ ਆਪਣੀ ਮਸ਼ੀਨਾਂ ਜ਼ਰੀਏ ਇਹਨਾਂ ਨੂੰ ਦੇਖਿਆ ਚੰਗੀ ਤਰ੍ਹਾਂ ਤੇ ਉਸ ਤੋਂ ਬਾਅਦ ਇਹਨਾਂ ਨੇ ਟ੍ਰੀਟਮੈਂਟ ਸ਼ੁਰੂ ਕੀਤਾ ਇਹਨਾਂ ਦਾ।
ਕਿੰਨੇ ਦਿਨਾਂ ਤੱਕ ਟ੍ਰੀਟਮੈਂਟ ਵਗੈਰਾ ਹੋ ਗਿਆ ਜੀ ਕੰਪਲੀਟ?
ਸਾਡਾ ਜੀ ਸ਼ੁੱਕਰਵਾਰ ਸਵੇਰੇ ਹੋਇਆ ਜੀ।
ਸ਼ੁੱਕਰਵਾਰ ਆਪਰੇਸ਼ਨ ਹੋ ਗਿਆ ਸੀ?
ਹਾਂਜੀ, ਸਵੇਰੇ ਹੋਇਆ ਸੀ।
ਤੇ ਹੁਣ ਛੁੱਟੀ ਹੋ ਗਈ ਹੈ?
ਹਾਂਜੀ, ਅੱਜ ਛੁੱਟੀ ਮਿਲ ਗਈ ਸੀ।
ਕੀ ਕਹਿਣਾ ਚਾਹੋਗੇ ਆਪਣੇ ਵਾਸੀਆਂ ਨੂੰ, ਕੀ ਕਹਿਣਾ ਚਾਹੋਗੇ?
ਵਾਸੀਆਂ ਨੂੰ ਇਹ ਕਹਿਣਾ ਚਾਹਾਂਗੇ ਵੀ ਹਸਪੀਟਲ ਬਹੁਤ ਵਧੀਆ, ਸਟਾਫ ਵੀ ਬਹੁਤ ਵਧੀਆ, ਬਹੁਤ ਚੰਗੀ ਤਰ੍ਹਾਂ ਰਹਿੰਦੇ ਨੇ। ਹਾਂਜੀ, ਟ੍ਰੀਟਮੈਂਟ ਵੀ ਬਹੁਤ ਅੱਛਾ ਮਿਲਦਾ ਹੈ।
ਠੀਕ ਹੈ ਜੀ।
ਹਾਂਜੀ।
ਮੈਂ ਆਪਣੇ ਪਤੀ ਨੂੰ ਲੈ ਕੇ ਆਈ ਹਾਂ, ਉਹਨਾਂ ਦੇ ਸਟੋਨ ਸੀ ਤੇ ਸਾਨੂੰ ਕਿਸੇ ਨੇ ਦੱਸਿਆ, ਮੇਰੇ ਬ੍ਰਦਰ ਇਨ ਲੋ ਨੇ, ਉਹਨਾਂ ਨੇ ਵੀ ਇੱਥੋਂ ਸਟੈਂਟ ਕਢਵਾਇਆ ਸੀ। ਉਹ ਠੀਕ ਹੋ ਗਿਆ, ਸਭ ਕੁਝ ਉਹਨਾਂ ਦਾ ਠੀਕ ਹੋ ਗਿਆ ਤੇ ਇਸ ਕਰਕੇ ਮੈਂ ਆਪਣੇ ਪਤੀ ਨੂੰ ਵੀ ਇੱਥੇ ਲੈ ਕੇ ਆਈ। ਉਹਨਾਂ ਦੇ ਇੱਕ ਦਿਨ ਤੋਂ ਨਾ ਪੇਨ ਸਟਾਰਟ ਹੋ ਗਈ ਸੀ ਤੇ ਜਦੋਂ ਡਾਕਟਰ ਸਾਹਿਬ ਜੀ ਕੋਲ ਲੈ ਕੇ ਆਏ ਤੇ ਉਹਨਾਂ ਨੇ ਦੱਸਿਆ ਵੀ ਇੱਦਾਂ ਇੱਦਾਂ ਹੋਇਆ ਵੀ ਟੁੱਟ ਕੇ ਟੁੱਟ ਕੇ ਇੱਦਾਂ ਪਿਸ਼ਾਬ ਵਾਲੀ ਨਾਲੀ ਦੇ ਵਿੱਚ ਆ ਗਿਆ ਤੇ ਇਸ ਕਰਕੇ ਮੈਂ ਇਹਨਾਂ ਦਾ ਆਪਰੇਸ਼ਨ ਹੋਇਆ। ਹੁਣ ਇਹ ਥੋੜ੍ਹਾ ਜਿਹਾ ਸਹੀ ਹੋ ਗਿਆ, ਆਪਰੇਸ਼ਨ ਵੀ ਵਧੀਆ ਹੋ ਗਿਆ। ਤੇ ਇੱਥੇ ਜਿੱਦਾਂ ਦਾ ਇਹ ਹੋਸਪਿਟਲ, ਜਿੱਦਾਂ ਦਾ ਨਾਮ ਆ, ਉੱਦਾਂ ਦਾ ਹੀ ਇੱਥੇ ਕੰਮ ਹੁੰਦਾ। ਸਾਰੀਆਂ ਫੈਸਿਲਿਟੀਆਂ ਸਾਨੂੰ ਸਹੀ ਮਿਲ ਰਹੀਆਂ ਵਾ। ਹਰੇਕ ਡਾਕਟਰ, ਹਰੇਕ ਸਿਸਟਰ ਚੈੱਕਅਪ ਸਹੀ ਢੰਗ ਨਾਲ ਕਰਕੇ ਜਾਂਦੇ ਨੇ।
ਕਿ ਇਹ ਜਿਹੜੀ ਪ੍ਰੋਬਲਮ ਸੀ, ਕਿੰਨੇ ਟਾਈਮ ਤੋਂ ਪ੍ਰੋਬਲਮ ਸੀਗੀ ਇਹ?
ਇਹ ਐਕਚੁਅਲੀ ਥੋੜ੍ਹੇ ਦਿਨ ਹੀ, 4-5 ਦਿਨ ਹੀ ਹੋਏ ਸੀ ਸਾਨੂੰ ਪਤਾ ਲੱਗਿਆ। ਅੱਗੇ ਅਦਰਵਾਈਜ਼ ਪਹਿਲਾਂ ਨਹੀਂ ਪਤਾ ਸੀ।
ਅੱਛਾ ਜੀ।
ਇਹ ਕੀ ਕਹਿੰਦੇ ਹੁੰਦੇ ਆ, ਘਰ ਦਾ ਬੈੱਡ ਚੱਕਿਆ ਇਹਨਾਂ ਨੇ ਤੇ ਬੈੱਡ ਚੱਕਣ ਤੋਂ ਬਾਅਦ ਨਾ ਲੇਟ ਗਏ ਇਹ। ਲੇਟ ਕੇ ਆਪਣੇ ਜਿਨ੍ਹਾਂ ਨਾਲ ਕੰਮ ਕਰਦੇ ਆ, ਉਹਨਾਂ ਨਾਲ ਗੱਲ ਕਰ ਰਹੇ ਸੀ। ਇੱਕਦਮ ਤੋਂ ਪੇਨ ਸਟਾਰਟ ਹੋਈ ਤੇ ਤਾਂ ਇਹਨਾਂ ਨੂੰ ਪ੍ਰੋਬਲਮ ਪਤਾ ਲੱਗੀ ਵੀ ਮੇਰੇ ਪੇਨ ਹੋ ਰਹੀ ਹੈ, ਮੇਰੇ ਪੇਨ ਹੋ ਰਹੀ ਹੈ। ਜਦੋਂ ਅਸੀਂ ਸਕੈਨਿੰਗ ਕਰਾ ਕੇ ਦੇਖੀ ਤਾਂ ਪੱਥਰੀਆਂ ਸੀ।
ਤੇ ਹੁਣ ਹਸਪੀਟਲ ਤੁਸੀਂ ਪਹੁੰਚੇ ਸੀ ਤੇ ਹਸਪੀਟਲ ਦੇ ਜਿਹੜੇ ਡਾਕਟਰਾਂ ਨੇ ਇਲਾਜ ਵਗੈਰਾ ਕੀਤਾ ਵਾ ਤੇ ਉਹ ਤੁਹਾਨੂੰ ਸਹੀ ਆ, ਅੱਗੇ ਨਾਲੋਂ ਕੋਈ ਫਰਕ?
ਹਾਂਜੀ, ਸਹੀ ਹੈ ਸਰ।
ਕੋਈ ਦਿੱਕਤ ਤਾਂ ਨਹੀਂ ਆ ਰਹੀ?
ਨਹੀਂ ਨਹੀਂ ਜੀ।
ਠੀਕ ਹੈ, thank. ਕਿਹੜੇ ਪਿੰਡ ਤੋਂ ਆਏ ਹੋ ਜੀ?
ਅਸੀਂ ਲੁਧਿਆਣੇ ਤੋਂ ਆ, ਤਾਜਪੁਰ ਪਿੰਡ ਤੋਂ ਆ।
ਤੇ ਕੀ ਨਾਮ ਦੱਸਿਆ ਵੀ ਇਹਨੂੰ?
ਇਹਨਾਂ ਦਾ?
ਹਾਂਜੀ।
ਇਹਨਾਂ ਦਾ ਜੀਤ ਸਿੰਘ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਅਨੂ ਹੈ।
ਠੀਕ ਹੈ ਜੀ। ਜੀ ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਡਾਕਟਰ ਕਮਲ ਸਹਿਗਲ।
ਤੇ ਆਹ ਸਰ, ਜਿਹੜੀ ਆਪਣੀ ਕਲੀਨਿਕ ਆ, ਕਿਹੜੀ ਜਗ੍ਹਾ ਤੇ ਹੈ ਜੀ?
ਸਰ, ਇਹ Akalpur Road Phillaur, KL Tower, AkalpurRoad Phillaur, ਨੇੜੇ ਗੈਸ ਏਜੰਸੀ ਦੇ ਬਿਲਕੁਲ ਨਾਲ ਹੀ ਹੈ ਆਪਣਾ ਇਹ ਹਸਪੀਟਲ।
ਤੇ ਸਰ, ਇੱਥੇ ਇਸ ਹਸਪੀਟਲ ਦੇ ਵਿੱਚ ਵੀ ਕਿਹੜੇ ਕਿਹੜੇ ਇਲਾਜ ਹੋ ਰਹੇ ਨੇ ਜੀ?
ਭਾਜੀ, ਇੱਥੇ ਹਰ ਇੱਕ ਚੀਜ਼ ਦਾ ਇਲਾਜ ਹੈ। ਆਪਾਂ ਸਿਰਫ ਹਾਰਟ ਸਰਜਰੀ ਨੂੰ ਛੱਡ ਕੇ ਬਾਕੀ ਆਪਾਂ ਸਭ ਕੁਝ ਆਪਣੇ ਕੋਲ ਅਵੇਲੇਬਲ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਰਜਰੀ ਹੋਵੇ, ਸਪੈਸ਼ਲੀ ਆਪਾਂ ਬੱਚਿਆਂ ਵਾਸਤੇ ਔਰ ਸਰਜਰੀ ਵਾਸਤੇ ਹੀ ਆਪਾਂ ਕਰ ਰਹੇ ਹਾਂ। ਵੀ ਫਿਲੌਰ 'ਚ ਜਿਹੜੀਆਂ ਸਰਵਿਸਿਜ਼ ਨਹੀਂ ਸੀਗੀਆਂ, ਆਪਾਂ ਸਿਰਫ ਉਹਨਾਂ ਦੇ ਉੱਤੇ ਫੋਕਸ ਕਰ ਰਹੇ ਹਾਂ। ਬਾਕੀ ਸਾਰਾ ਕੁਝ ਤਾਂ ਇੱਥੇ ਹਰ ਕੋਈ ਡਾਕਟਰ ਆਪਣੀ ਸੇਵਾ ਦੇ ਹੀ ਰਿਹਾ ਸੀਗਾ। ਇੱਥੇ ਇੱਕ ਬੱਚਿਆਂ ਦਾ ਡਿਪਾਰਟਮੈਂਟ ਨਹੀਂ ਸੀਗਾ, ਨਵੇਂ ਬੱਚੇ ਜੰਮੇ, ਨਿੱਕੂ ਹੋ ਗਿਆ, ਇਹਦਾ ਡਿਪਾਰਟਮੈਂਟ ਨਹੀਂ ਸੀ, ਜਿਹਨੂੰ ਆਪਾਂ ਲੈ ਕੇ ਆ ਰਹੇ ਹਾਂ ਇੱਥੇ। ਬਾਕੀ ਆਪਣਾ ਸਰਜਰੀਆਂ ਤੇ ਸਪੈਸ਼ਲਿਟੀ ਹੈ। ਹਾਰਟ ਸਰਜਰੀ ਨੂੰ ਛੱਡ ਕੇ ਆਲਮੋਸਟ ਹਰ ਤਰ੍ਹਾਂ ਦੀ ਸਰਜਰੀ ਆਪਾਂ ਇੱਥੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਆਪਣੇ ਕੋਲ ਜਿਹੜੇ ਡਾਕਟਰਸ ਵੀ ਨੇ, ਆਲਮੋਸਟ ਲੁਧਿਆਣੇ ਜਾਂ ਜਲੰਧਰ ਤੋਂ ਆਉਂਦੇ ਨੇ ਔਰ ਉਹ ਆਪਣੇ ਆਪਣੇ ਕੰਮ ਦੇ ਮਾਹਿਰ ਨੇ। ਜੀ।
ਤੇ ਲੋਕ ਉਰੇ ਪਹੁੰਚੇ ਨੇ, ਇਲਾਜ ਕਰਾ ਰਹੇ ਨੇ ਤੇ ਇਲਾਜ ਵੀ ਕਹਿੰਦੇ ਵੀ ਸਾਡਾ ਬਹੁਤ ਵਧੀਆ ਹੋ ਚੁੱਕਿਆ ਵਾ ਤੇ ਬੜੀ ਤਾਰੀਫ ਕਰ ਰਹੇ ਨੇ ਜੀ ਇਸ ਹਸਪੀਟਲ ਦੀ।
ਸਰ, ਸਾਨੂੰ ਅਪਰੋਕਸੀਮੇਟਲੀ 3 ਸਾਲ ਹੋ ਗਏ ਇੱਥੇ ਆਏ ਹੋਏ।
ਤੇ ਸਾਡਾ ਇਹੀ ਕੋਸ਼ਿਸ਼ ਹੈ ਕਿ ਦਿਨੋਂ ਦਿਨ ਅਸੀਂ ਬਿਹਤਰ ਕਰ ਸਕੀਏ। ਜਦੋਂ ਸ਼ੁਰੂ ਹੋਏ ਸੀ, ਜ਼ੀਰੋ ਤੋਂ ਸੀਗੇ, ਅੱਜ ਵਰਡ ਆਫ ਮਾਊਥ ਨਾਲ ਹੀ ਅਸੀਂ ਕਰ ਰਹੇ ਹਾਂ ਸਾਰਾ ਕੁਝ। ਪੇਸ਼ੈਂਟ ਟੂ ਪੇਸ਼ੈਂਟ ਜੋ ਇੱਕ ਦੂਜੇ ਨੂੰ ਦੱਸਦਾ ਹੈ, ਉਹਦੇ ਬਿਹਾਫ ਤੇ ਹੀ ਕਰਦੇ ਹਾਂ ਆਪਾਂ।
ਜਿਵੇਂ ਸਰ ਪੱਥਰੀ ਦਾ ਇਲਾਜ ਹੁੰਦਾ ਵਾ, ਪੱਥਰੀ ਦਾ ਕਈ ਕਹਿ ਦਿੰਦੇ ਪਾਣੀ ਪੀ ਲਓ ਜਾਂ ਕੁਝ ਹੋਰ ਕਰ ਲਓ, ਤੁਹਾਡੀ ਪੱਥਰੀ ਉਤਰ ਜਾਊਗੀ, ਤੇ ਤੁਸੀਂ ਕਿਵੇਂ ਉਹਦਾ ਇਲਾਜ ਕਰ ਰਹੇ ਹੋ?
ਸਰ ਦੇਖੋ, ਦੋ ਤਰ੍ਹਾਂ ਦੇ ਤਰੀਕੇ ਹੁੰਦੇ ਆ ਪੱਥਰੀ ਦੇ ਸਟੋਨ ਜਿਹੜੇ ਹੁੰਦੇ। ਇੱਕ ਹੁੰਦਾ ਯੂਰਿਕ ਐਸਿਡ ਦਾ ਸਟੋਨ ਬਣਦਾ, ਇੱਕ ਬਣਦਾ ਕੈਲਸ਼ੀਅਮ ਦਾ ਸਟੋਨ। ਜਿਹੜਾ ਤਾਂ ਦੇਖੋ ਯੂਰਿਕ ਐਸਿਡ ਦਾ ਸਟੋਨ ਹੈ, ਇਹ ਬਣ ਰਿਹਾ, ਟੁੱਟ ਰਿਹਾ, ਬਣ ਰਿਹਾ, ਟੁੱਟ ਰਿਹਾ। ਜਿਹੜਾ ਕੈਲਸ਼ੀਅਮ ਸਟੋਨ ਹੈ, ਇੱਕ ਪੱਥਰ ਦੇ ਵਾਂਗੂ ਹੋ ਜਾਂਦਾ ਹੈ। ਜਿਹੜਾ ਕੈਲਸ਼ੀਅਮ ਸਟੋਨ ਹੈ, ਇਹ ਨਹੀਂ ਟੁੱਟਦਾ। ਤੁਸੀਂ ਬੜੇ ਲੋਕਾਂ ਨੂੰ ਸੁਣਿਆ ਹੋਊਗਾ ਜਿਹੜੇ ਕਹਿੰਦੇ ਕਿ ਸਾਡੇ ਪੱਥਰੀ ਹੁੰਦੀ ਹੈ, ਆਪਣੇ ਆਪ ਘੁਲ ਜਾਂਦੀ ਹੈ, 4 ਦਿਨ ਬਾਅਦ ਫਿਰ ਬਣ ਜਾਂਦੀ ਹੈ। ਉਹ ਯੂਰਿਕ ਐਸਿਡ ਸਟੋਨ ਹੈ। ਜਿਹਦੀ ਪੱਥਰੀ ਇੱਕ ਵਾਰੀ ਬਣ ਗਈ, ਉਹ ਦਿਨੋਂ ਦਿਨ ਸਾਈਜ਼ 'ਚ ਵੱਧਦੀ ਜਾ ਰਹੀ ਹੈ, ਵੱਧਦੀ ਜਾ ਰਹੀ ਹੈ, ਉਹ ਕੱਢਣੀ ਹੀ ਪਊਗੀ। ਉਹਦੇ ਸਰਜਰੀ ਤੋਂ ਇਲਾਵਾ ਕੋਈ ਹੱਲ ਨਹੀਂ ਹੈ ਆਪਣੇ ਕੋਲੇ।
ਜਿਵੇਂ ਦੇਖਿਆ ਜਾਂਦਾ ਸੋਸ਼ਲ ਮੀਡੀਆ ਦੇ ਉੱਪਰ ਬੜੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਸਾਡੇ ਕੋਲ ਆਓ, ਅਸੀਂ ਇਲਾਜ ਕਰਾਵਾਂਗੇ, 100% ਤੁਹਾਨੂੰ ਦੇਵਾਂਗੇ ਜਾਂ ਜੀ ਪੈਸੇ ਰਿਫੰਡ ਕੀਤੇ ਜਾਣਗੇ, ਤੇ ਤੁਸੀਂ ਕੀ ਅਪੀਲ ਕਰੋਗੇ ਇਹੋ ਜਿਹੇ ਲੋਕਾਂ ਨੂੰ ਜਿਹੜੇ ਗਲਤ ਯੂਜ਼ ਕਰ ਰਹੇ? ਉਹਨੂੰ ਚਾਹੀਦਾ ਡਾਕਟਰ ਦੇ ਕੋਲ ਪਹਿਲਾਂ ਜਾਣਾ ਚਾਹੀਦਾ।
ਸਭ ਤੋਂ ਪਹਿਲਾਂ ਤੁਹਾਨੂੰ ਸਮਝਣਾ ਪਊਗਾ ਕਿ ਤੁਹਾਡਾ ਸਟੋਨ ਕਿਸ ਚੀਜ਼ ਦਾ ਹੈ। ਅਗਰ ਤੁਹਾਡੇ ਸਟੋਨ ਬਾਰ-ਬਾਰ ਬਣ ਰਹੇ ਔਰ ਬਾਰ-ਬਾਰ ਨਿਕਲ ਰਹੇ ਹੈ, ਤੁਸੀਂ ਨਹੀਂ ਵੀ ਕਿਸੇ ਡਾਕਟਰ ਕੋਲ ਜਾ ਰਹੇ ਹੋ ਤੇ ਤਾਂ ਵੀ ਉਹ ਆਪਣੇ ਆਪ ਹੀ ਤੁਹਾਡੀ ਬੋਡੀ ਦਾ ਆਪਣਾ ਮੈਕੈਨਿਜ਼ਮ ਹੈ ਜਿਹੜਾ ਤੁਹਾਨੂੰ ਖਤਮ ਕਰੀ ਜਾ ਰਿਹਾ, ਠੀਕ ਹੈ। ਬਟ ਜੇ ਤੁਹਾਡਾ ਕੈਲਸ਼ੀਅਮ ਸਟੋਨ ਹੈ, ਉਹ ਕਿਸੇ ਦਵਾਈ ਨਾਲ ਨਹੀਂ ਨਿਕਲਣਾ। ਇਹਨੂੰ ਬੇਫਾਲਤੂ ਦੀਆਂ ਅੰਧ ਵਿਸ਼ਵਾਸ ਔਰ ਉਹਨਾਂ ਚੀਜ਼ਾਂ 'ਚ ਨਾ ਪਾਓ, ਤਾਂ ਕਿ ਮਤਲਬ ਤੁਹਾਡੇ ਸਰੀਰ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਤੁਹਾਨੂੰ ਪਤਾ ਹੋਣਾ ਚਾਹੀਦਾ ਤੁਸੀਂ ਕਿਸ ਡਾਕਟਰ ਕੋਲ ਜਾ ਰਹੇ ਹੋ ਔਰ ਕਿਉਂ ਜਾ ਰਹੇ ਹੋ। ਅਗਰ ਤੁਹਾਨੂੰ ਤੁਹਾਡੀ ਬਿਮਾਰੀ ਦਾ ਪਤਾ ਹੋਊਗਾ ਤਾਂ ਤੁਹਾਨੂੰ ਆਪਣੇ ਇਲਾਜ ਵੀ ਸਮਝ ਆਊਗਾ ਕਿ ਅਸੀਂ ਕਿਉਂ ਕਰਾਉਣ ਲੱਗੇ ਹਾਂ ਇਸ ਚੀਜ਼ ਦਾ।
ਕੀ ਅਪੀਲ ਕੀ ਕਰ ਰਹੇ ਹੋ ਪੂਰੇ ਵਾਸੀਆਂ ਨੂੰ?
ਸਰ, ਅਸੀਂ ਅਪੀਲ ਇਹੀ ਕਰਾਂਗੇ ਕਿ ਤੁਸੀਂ ਜੋ ਵੀ ਕਰਨ ਲੱਗੇ ਹੋ, ਇੱਕ ਆਪਣੀ ਬਿਮਾਰੀ ਦਾ ਚੂਜ਼ ਕਰਨ ਵਾਸਤੇ ਸਭ ਤੋਂ ਪਹਿਲੇ ਆਪਣੇ ਕਿਸੇ ਵੀ ਡਾਕਟਰ ਕੋਲ ਜਾ ਰਹੇ ਹੋ, ਪਹਿਲੇ ਆਪਣੀ ਬਿਮਾਰੀ ਨੂੰ ਸਮਝੋ ਕਿ ਤੁਹਾਡੀ ਬਿਮਾਰੀ ਹੈ ਕਿਉਂ। ਅਗਰ ਤੁਹਾਨੂੰ ਤੁਹਾਡੀ ਬਿਮਾਰੀ ਦਾ ਕਾਰਨ ਸਮਝ ਆ ਰਿਹਾ ਡਾਕਟਰ ਕੋਲੋਂ, ਫਿਰ ਤੁਹਾਨੂੰ ਉਹਦਾ ਇਲਾਜ ਵੀ ਪਸੰਦ ਆਊਗਾ।
ਜੋ ਵੀਡੀਓ ਸਾਡੀ ਦੇਖ ਰਹੇ ਆ, ਤੁਹਾਡੇ ਕੋਲ ਪਹੁੰਚਣਗੇ, ਕੀ ਉਹਨਾਂ ਨੂੰ ਲੈਸ ਦੇ ਰਹੇ ਹੋ ਤੇ ਕੀ ਉਹਨਾਂ ਨੂੰ ਬੈਨੀਫਿਟ ਦੇ ਰਹੇ ਹੋ ਜੀ?
ਸਰ, ਸਾਡੇ ਕੋਲ ਵੈਸੇ ਤਾਂ ਅਸੀਂ ਸਾਰਾ ਕੁਝ ਚੈਰੀਟੇਬਲ ਰੇਟਾਂ ਤੇ ਹੀ ਕਰਦੇ ਹਾਂ, ਫਿਰ ਵੀ ਅਗਰ ਤੁਹਾਡੀ ਵੀਡੀਓ ਕੋਈ ਵੀ ਦੇਖ ਕੇ ਆ ਰਿਹਾ ਹੈ, ਅਸੀਂ ਟੋਟਲ ਬਿੱਲ ਚੋਂ ਵੈਸੇ 20% ਡਿਸਕਾਊਂਟ ਕਰ ਦਾਂਗੇ ਉਹਨੂੰ।
ਆਣਾ ਕਿਹੜੀ ਜਗ੍ਹਾ ਜੀ?
Sir, Akalpur Road, Phillaur, Life Care Hospital ਹੈ। ਜਨਰਲ ਐਂਡ ਬੱਚਿਆਂ ਦੇ ਵਾਸਤੇ ਅਸੀਂ ਫੇਮਸ ਹਾਂ। ਜਨਰਲ ਸਰਜਰੀ ਐਂਡ ਬੱਚਿਆਂ ਦਾ ਹਸਪੀਟਲ ਹੈ ਇਹ।
ਕਿੰਨੇ ਤੋਂ ਕਿੰਨੇ ਵਜੇ ਤੱਕ ਚੱਲਦਾ ਜੀ ਇਹ?
ਸਰ, ਇਹ 24x7 open ਹੈ। ਐਮਰਜੈਂਸੀ ਸਾਡੀ 24 ਘੰਟੇ ਖੁੱਲੀ ਰਹਿੰਦੀ ਹੈ। ਡਾਕਟਰ ਸਾਡੇ ਕੋਲ ਰਾਉਂਡ ਦਾ ਕਲੌਕ ਅਵੇਲੇਬਲ ਹੁੰਦੇ ਹੀ ਹੁੰਦੇ ਨੇ। ਸਾਡੇ 'ਚ ਕੋਈ ਨਾ ਕੋਈ ਇੱਕ ਡਾਕਟਰ ਦੀ ਆਲਵੇਜ਼ ਸਰਵਿਸ ਦਿੰਦਾ ਹੀ ਦਿੰਦਾ ਆਪਣੀ।
ਕੋਈ ਕਿਸੇ ਨੇ ਕਾਲ ਕਰਕੇ ਆਉਣਾ ਹੋਵੇ?
ਸਰ, ਸਾਡਾ ਨੰਬਰ ਲਿਖ ਦਿਓ, 9465643808 ਨੰਬਰ ਤੇ ਜਦੋਂ ਮਰਜ਼ੀ ਕਾਲ ਕਰਕੇ ਸਾਡੇ ਕੋਲ ਆ ਜਾਓ।
ਠੀਕ ਹੈ ਸਰ, thank you.